ਹੁਣ ਗਿਆਨ ਆ ਬੇਟਾ ਵੀ ਮੈਂ ਬੇਈਮਾਨੀ ਨਹੀਂ ਕਰਨੀ। ਜਿਹੜੇ ਬੱਚੇ ਨੂੰ ਗਿਆਨ ਆ, ਉਹ ਬੇਈਮਾਨੀ ਨਹੀਂ ਕਰਦਾ। ਤੇ ਜਿਹਨੂੰ ਇਹ ਨਹੀਂ ਪਤਾ ਵੀ ਬੇਈਮਾਨੀ ਇੱਕ ਮਾੜੀ ਚੀਜ਼ ਆ, ਉਹਨੂੰ ਗਿਆਨ ਹੀ ਨਹੀਂ।
ਬਿਲਕੁਲ।
ਲੁੱਟਣਾ ਮਾੜੀ ਚੀਜ਼ ਆ, ਉਹਨੂੰ ਗਿਆਨ ਹੀ ਨਹੀਂ। ਕਿਸੇ ਦਾ ਦਿਲ ਦੁਖਾਉਣਾ ਉਹਨੂੰ ਮਾੜੀ ਚੀਜ਼ ਆ, ਉਹਨੂੰ ਗਿਆਨ ਹੀ ਨਹੀਂ।
ਉਹ ਕਰੇਗਾ ਹੀ।
ਹਾਂ, ਹੁਣ ਇਹ ਧਰਮ ਗਿਆਨ ਦਿੰਦਾ।
ਹੂੰ।
ਜਿਹੜੇ ਪਰਿਵਾਰ ਨੂੰ ਗਿਆਨ ਆ ਗਿਆ, ਉਹਦੇ 'ਚ ਨਹੀਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ। ਹੁਣ ਤਮੋ ਗੁਣ, ਰਜੋ ਗੁਣ, ਸਤੋ ਗੁਣ।
ਹੂੰ। ਹੂੰ।
ਤਮੋ ਗੁਣ ਹੁੰਦਾ ਮਾੜਾ ਬੋਲਣਾ, ਮਾੜਾ ਖਾਣਾ।
ਹੂੰ।
ਰਜੋ ਗੁਣ 'ਚ ਆ ਜਾਂਦੇ ਹੈਗੇ ਮਾੜਾ ਬੇਈਮਾਨੀ ਲੋਕ, ਸਿਆਸਤੀ ਲੋਕ ਆ ਜਾਂਦੇ, ਗੱਪ ਸ਼ੱਪ ਮਾਰਨੇ, ਟੌਰ ਕੱਢ ਕੇ ਰਹਿਣਾ।
ਹੂੰ।
ਸਤੋ ਗੁਣੀ ਤਾਂ ਜਿਹਨੂੰ ਗਿਆਨ ਆ ਨਾ ਵੀ ਸਤੋ ਗੁਣ ਕੀ ਹੁੰਦਾ, ਕਿ ਉਹਦਾ ਪਿੰਡ ਚੋਂ 10 ਬੰਦੇ ਨਹੀਂ ਨਿਕਲਦੇ।
ਅੱਛਾ।
ਸਤੋ ਗੁਣ ਸਭ ਤੋਂ ਉੱਚਾ। ਆਪਾਂ ਆਖਦੇ ਆ ਤਾਂ ਸਤੋ ਗੁਣਾਂ ਦੀ ਧੀ ਆ, ਐਡੀ ਚੰਗੀ ਹੈਗੀ ਆ।
ਹੂੰ। ਹੂੰ। ਉਹ ਕੀ ਗੁਣ ਹੁੰਦੇ ਨੇ?
ਹਾਂ, ਉਹ ਚੰਗਾ ਗੁਣ ਹੁੰਦਾ ਹੈਗਾ ਚੰਗਾ ਬੋਲਣਾ, ਚੰਗਾ ਸੁਣਨਾ, ਸਾਦਾ ਰਹਿਣਾ, ਹਰ ਇੱਕ ਧਰਮ ਦਾ ਆਦਰ ਮਾਣ ਕਰਨਾ, ਉਹ ਸਤੋਗੁਣੀ ਬੰਦਾ ਹੁੰਦਾ।
ਹੂੰ। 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 ਅੱਛਾ।
ਹਾਂ, ਇਹ ਨਹੀਂ ਵੀ ਆਪਦੇ ਗੁਰਦੁਆਰੇ ਦਾ ਆਦਰ ਮਾਣ ਕਰੋ ਤੇ ਮਸਜਿਦ ਦਾ ਨਾ ਕਰੋ ਤੇ ਮੰਦਰ ਦਾ ਨਾ ਕਰੋ।
ਹੂੰ।
ਉਹ ਸਤੋਗੁਣੀ ਬੰਦਾ ਹਰ ਇੱਕ ਦਾ ਆਦਰ ਮਾਣ ਕਰੂਗਾ, ਛੋਟੇ ਦਾ ਵੀ ਕਰੂਗਾ ਤੇ ਵੱਡੇ ਦਾ ਵੀ ਕਰੂਗਾ।
ਹੂੰ। ਬਿਲਕੁਲ।
ਹਾਂ,
ਪੁਰਾਣੇ ਬਜ਼ੁਰਗਾਂ 'ਚ ਤਾਂ ਬਾਪੂ ਜੀ ਇੰਨਾ ਦਵੈਦ ਨਹੀਂ ਸੀ, ਹਨਾ? ਜਿਵੇਂ ਹੁਣ ਟੀਵੀ ਅਖਬਾਰ ਸਾਨੂੰ ਦਿਖਾਉਂਦੇ ਐ ਵੀ ਹਨਾ ਹਿੰਦੂ ਤੇ ਮੁਸਲਮ ਜਾਂ ਸਿੱਖ ਜਾਂ ਮੁਸਲਿਮ ਵੀ ਇਹ ਇੱਕ ਦੂਜੇ ਦੇ ਬੜੇ ਦੁਸ਼ਮਣ ਨੇ ਜਾਂ ਇੱਕ ਦੂਜੇ ਨਾਲ ਇਹਨਾਂ ਨੇ ਇਤਿਹਾਸ 'ਚ ਬਹੁਤ ਕੁਛ ਮਾੜਾ ਕੀਤਾ। ਪਰ ਜਦੋਂ ਅਸੀਂ ਪੁਰਾਣਾ ਪਿੰਡਾਂ ਦਾ ਕਲਚਰ ਦੇਖਦੇ ਹਾਂ, ਮੈਨੂੰ ਲੱਗਦਾ ਉਹਨਾਂ 'ਚ ਤਾਂ ਇੰਨਾ ਫਰਕ ਨਹੀਂ ਕੀਤਾ ਜਾਂਦਾ ਸੀ। ਉੱਥੇ ਤਾਂ ਜੇ ਬਜ਼ੁਰਗ ਸਾਰੇ ਹੀ ਬੈਠਦੇ ਸੀਗੇ ਔਰ ਦੁੱਖ ਸੁੱਖ ਵੀ ਸਾਰਿਆਂ ਦਾ ਇੱਕੋ ਜਿੱਕਾ ਸੀਗਾ।
ਉਹ ਬੇਟਾ ਐਂ ਹੁੰਦਾ ਹੈਗਾ, ਹੁਣ ਜਿਹੜਾ ਹੁਣ ਆਪਾਂ ਸਾਰੀ ਉਮਰ ਆਖੀ ਜਾਈਏ ਵੀ ਆ ਤੇਰਾ ਚਾਚਾ ਮਾੜਾ, ਆ ਤੇਰਾ ਤਾਇਆ ਫਲਾਨਾ ਮਾੜਾ, ਬੇਟਾ ਇਹਦੇ ਨਾਲ ਗੱਲ ਨਹੀਂ ਕਰਨੀ।
ਹੂੰ।
ਤੇ ਜਦੋਂ ਬੱਚਾ ਹੋ ਜਾਏ 30 ਸਾਲ ਦਾ ਤੇ ਆਪਾਂ ਆਖੀਏ ਚਾਚੇ ਨਾਲ ਵਰਤ, ਆਪਾਂ ਤਾਂ ਪਹਿਲਾਂ ਦਾ ਜ਼ਹਿਰ ਭਰਤਾ ਉਹਦੇ ਅੰਦਰ।
ਹੂੰ।
ਹੁਣ ਮੰਨ ਲਓ ਵੀ ਆਪਣੇ ਗੁਰੂਆਂ ਨਾਲ ਮਾੜੀ ਕਿਹਨੇ ਕੀਤੀ? ਉਹ ਰਾਜੇ ਸੀਗੇ, ਮੁਸਲਮਾਨ ਕੌਮ ਨੇ ਨਹੀਂ ਕੀਤੀ। 40 ਘਰਾਣੇ ਗੁਰੂ ਪਿੱਛੇ ਨਾ ਤਬਾਹ ਹੋਏ ਆ, ਗਣੀ ਖਾਂ ਵਰਗੇ ਤੇ ਮਣੀ ਖਾਂ ਵਰਗੇ ਤੇ ਬੁੱਧੂ ਸ਼ਾਹ ਵਰਗੇ।
ਬਿਲਕੁਲ।
ਆਪਣੇ ਬੰਦਿਆਂ ਨੇ ਤਵਾ ਲਾਤਾ ਮੁਸਲਮਾਨ ਮਾੜੇ, ਉਹਨਾਂ ਨੇ ਸਿੱਖ ਲਾਤਾ ਸਿੱਖ ਮਾੜੇ।
ਹੂੰ।
ਉਹ ਜਿਹੜਾ ਯਾਰ 20 ਸਾਲ 30 ਸਾਲ ਭਰੀ ਗਏ, ਭਰੀ ਗਏ, ਭਰੀ ਗਏ, ਹਲ ਚਲੇ ਵੇਲੇ ਨਿਕਲਿਆ ਆ ਉਹ।
ਹਾਂ।
ਉਹ ਵੀ ਗਾਂਹ ਮਾੜੇ ਬੰਦਿਆਂ ਨੇ ਪਹਿਲਾਂ ਸ਼ੁਰੂਆਤ ਕੀਤੀ ਆ।
ਹੂੰ।
ਤੇ ਉਹ ਇਹ ਜੇ ਆਪਾਂ ਪਹਿਲਾਂ ਹੀ ਬੱਚੇ ਨੂੰ ਮੱਤ ਦੇਵਾਂਗੇ ਵੀ ਸਾਰੇ ਆਪਣੇ ਆ ਸਕੇ।
ਬਿਲਕੁਲ।
ਤੇ ਸਾਰੇ ਪੰਜਾਬੀ ਆਪਣੇ ਆ, ਸਾਰਾ ਹਿੰਦੁਸਤਾਨ ਆਪਣਾ।
ਹੂੰ।
ਹੁਣ ਇਹ ਜਦੋਂ ਜਿਵੇਂ ਜਿਵੇਂ ਬਾਹਰ ਨਿਕਲਾਂਗੇ ਨਾ ਆਪਾਂ,
ਹੂੰ।
ਹੁਣ ਤੁਹਾਨੂੰ ਚੰਡੀਗੜ੍ਹ ਦਾ ਬੰਦਾ ਉੱਥੇ ਸੜਕ 'ਤੇ ਤੁਰਿਆ ਜਾਂਦਾ, ਜਾਣਕਾਰ ਟੱਕਰ ਜੇ ਨਾ, ਗੱਡੀ ਠੱਲ ਲੂਗੇ ਤੁਸੀਂ।
ਹਾਂ।
ਤੇ ਤੁਹਾਨੂੰ ਬਾਜ਼ਾਰ 'ਚ ਚੰਡੀਗੜ੍ਹ ਕਿਵੇਂ ਮਰਜ਼ੀ ਟੱਕਰੀ ਜਾਵੇ, ਤੁਸੀਂ ਉਹਨੂੰ ਸਲਾਮ ਵੀ ਨਹੀਂ ਬੁਲਾਉਂਦੇ। ਤੇ ਜਦੋਂ ਆਪਾਂ ਜਾਵੜੇ ਦੂਜੇ ਦੇਸ਼, ਉਦੋਂ ਪਾਕਿਸਤਾਨਾਂ ਵਾਲਿਆਂ ਨੂੰ ਆਪਾਂ ਨਾ ਆਦਰ ਮਾਣ ਕਰਾਂਗੇ, ਸਾਡਾ ਗਵਾਂਢੀ ਆ।
ਹੂੰ। ਬਿਲਕੁਲ।